ਸੱਚੀ ਗੱਲ ਦੋਸਤੋ ਕੁਝ ਸਮਾਂ ਪਹਿਲਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਇੱਕ ਕਾਲੇ ਯੋਗੀ ਪੁੱਤ ਕਿਸ ਤਰ੍ਹਾਂ ਆਪਣੀ ਮਾਤਾ ਦੇ ਨਾਲ ਕੁੱਟਮਾਰ ਕਰਦਾ ਸੀ ਤੇ ਉਸ ਮਾਤਾ ਨੂੰ ਜਾਨ ਤੱਕ ਲੈਣ ਦੀ ਕੋਸ਼ਿਸ਼ ਕਰਦਾ ਸੀ ਤੇ ਇੱਥੇ ਹੀ ਬੱਸ ਨਹੀਂ ਉਸ ਦੇ ਬੱਚੇ ਵੀ ਆਪਣੀ ਦਾਦੀ ਦੀ ਕੁੱਟਮਾਰ ਕਰਦੇ ਸਨ ਅਤੇ ਆਪਣੀ ਬੇਸ਼ਰਮੀ ਦੀ ਇਹ ਕਰਤੂਤ ਨੂੰ ਵੀ ਹੁੱਬ ਕੇ ਦੱਸ ਰਿਹਾ ਸੀ ਜਦੋਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਵਾਲੇ ਬੀਰ ਗੁਰਪ੍ਰੀਤ ਸਿੰਘ ਆਪਣੀ ਟੀਮ ਦੇ ਨਾਲ ਇਸ ਮਾਤਾ ਨੂੰ ਰੈਸਕਿਊ ਕਰਨ ਦੇ ਲਈ ਪਹੁੰਚੇ ਸੀ ਪਰ ਹੁਣ ਇਸ ਮਾਤਾ ਦੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਸਮਾਇਆ ਜਦੋਂ ਇਹਦਾ ਛੋਟਾ ਪੁੱਤਰ ਅਤੇ ਪਿੰਡ ਦੀ ਪੰਚਾਇਤ ਇਸ ਮਾਤਾ ਨੂੰ ਲੈਣ ਦੇ ਲਈ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਵਿੱਚ ਪਹੁੰਚੇ ਤੁਸੀਂ ਮਾਤਾ ਦੇ ਲਈ ਦਵਾਮਾ ਜਰੂਰ ਕਰਨਾ ਤੇ ਉੱਥੇ ਹੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੋਸਾਇਟੀ ਦੇ ਲਈ ਦੋ ਸ਼ਬਦ ਅਤੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਦੇ ਲਈ ਤੁਸੀਂ ਕੀ ਸੋਚਦੇ ਹੋ ਜਰੂਰ ਕਮੈਂਟਾਂ ਦੇ ਵਿੱਚ ਦੋ ਸ਼ਬਦ ਲਿਖਿਓ ਆਓ ਦੇਖੋ ਇਹ ਖਾਸ ਵੀਡੀਓ ਮਾਤਾ ਗਰਨਾਮ ਕੌਰ ਮਾਤਾ ਗਰਨਾਮ ਕੌਰ ਦੇ ਹਾਲਾਤ ਤੁਸੀਂ ਦੇਖੇ ਸੀ ਮਾਤਾ ਨੂੰ ਕਿਵੇਂ ਜਿਹੜਾ ਬੇਟਾ ਜਿਹੜਾ ਢਿੱਡੋਂ ਜੰਮਿਆ ਸੀ ਮਾਂ ਨੇ ਉਹੀ ਕਿਵੇਂ ਕੁੱਟ ਰਿਆ ਸੀ ਮਾਂ ਨੂੰ ਕਿਵੇਂ ਮਾਂ ਦਾ ਸਾਹ ਬੰਦ ਕਰ ਦਿੰਦਾ ਸੀ ਸਾਹ ਰਗ ਘੁੱਟ ਦਿੰਦਾ ਸੀ ਜਿਹਨੂੰ ਮਾਂ ਨੇ ਆਪਣੇ ਸਾਹਾਂ ਤੋਂ ਵੀ ਵੱਧ ਸਾਹਮਣੇ ਰੱਖਿਆ ਪਿਆਰ ਕੀਤਾ ਉਹੀ ਪੁੱਤ ਇਸ ਮਾਂ ਨੂੰ ਮਾਰਨਾ ਚਾਹੁੰਦਾ ਸੀ ਤੇ ਉੱਥੋਂ ਕਿਵੇਂ ਛੜਵਾ ਕੇ ਕਢਾ ਕੇ ਲੈ ਕੇ ਆਏ ਪੁਲਿਸ ਰਾਹੀਂ ਪਰਚਾ ਵੀ ਦਰਜ ਕਰਾਇਆ ਫਸ ਅੱਜ ਪਰਚਾ ਦਰਜ ਹੋਇਆ ਸਵੇਰ ਨੂੰ ਉਹਨਾਂ ਦੀ ਜ਼ਮਾਨਤ ਹੋ ਗਈ ਦੋਨਾਂ ਧਿਆਣਾਂ ਦੀ ਉਹ ਆਪਦੇ ਘਰੇ ਆ ਕੋਈ ਜਿਸ ਹਸਾਬ ਨਾਲ ਪਰਚਾ ਦਰਜ ਹੋਣਾ ਚਾਹੀਦਾ ਸੀਗਾ 307 ਦਾ ਪਰਚਾ ਦਰਜ ਹੋਣਾ ਚਾਹੀਦਾ ਸੀ ਕਿਉਂਕਿ ਅਰਾਧਾ ਕਤਲ ਸੀ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਸੀ ਮਾਂ ਨੂੰ ਪਰ ਉਹ ਨਹੀਂ ਹੋ ਸਕਿਆ ਕਿਉਂਕਿ ਅਸੀਂ ਸਿਰਫ ਮਾਂ ਦੀ ਸੇਵਾ ਕਰ ਸਕਦੇ ਹਾਂ ਕਾਨੂੰਨੀ ਲੜਾਈ ਨਹੀਂ ਲੜ ਸਕਦੇ ਪਰ ਉਸ ਤੋਂ ਬਾਅਦ ਸਾਨੂੰ ਨਹੀਂ ਸੀ ਪਤਾ ਪਹਿਲਾਂ ਵੀ ਮਾਤਾ ਦਾ ਪਰਿਵਾਰ ਪਿੱਛੇ ਮਾਤਾ ਦੀਆਂ ਬੇਟੀਆਂ ਵੀ ਆ ਬੇਟੇ ਵੀ ਆ ਕਿਉਂਕਿ ਮਾਤਾ ਨੇ ਵੀ ਨਹੀਂ ਸੀ ਦੱਸੀ ਗੱਲ ਉਦੋਂ ਮਾਤਾ ਦਾ ਪ੍ਰੈਸ਼ਰ ਜੀ ਦੀ ਵੀ ਬਾਹਲੀ ਸੀ ਟੈਨਸ਼ਨ ਜੀ ਦੀ ਵੀ ਅਸੀਂ ਵੀ ਨਹੀਂ ਬਾਹਲੀ ਗੱਲ ਕੀਤੀ ਪਰ ਦੋ ਦਿਨਾਂ ਬਾਅਦ ਸਾਨੂੰ ਪਤਾ ਲੱਗਿਆ ਗੋਪਾਰਾਮਾ ਪਿੰਡ ਤੋਂ ਜਦੋਂ ਮਾਤਾ ਜੀ ਦੇ ਬੇਟੇ ਆਏ ਸਾਹਮਣੇ ਮਾਤਾ ਜੀ ਦੀਆਂ ਬੇਟੀਆਂ ਆਈਆਂ ਤੇ ਹੁਣ ਜਿਸ ਦਿਨ ਦੇ ਮਾਤਾ ਜੀ ਸਾਡੇ ਕੋਲੇ ਦਾਖਲ ਨੇ ਤੇ ਉਸ ਦਿਨ ਤੋਂ ਮਾਤਾ ਜੀ ਦਾ ਜਿਹੜਾ ਪਰਿਵਾਰ ਆ ਮਾਤਾ ਜੀ ਦੀਆਂ ਬੇਟੀਆਂ ਮੈਂ ਜਿਹੜੀਆਂ ਤੇ ਮਾਤਾ ਜੀ ਦੀਆਂ ਨੂਹਾਂ ਮਾ ਪੋਤੇ ਆ ਦੋਤੇ ਆ ਉਹ ਸਾਰੇ ਮਾਤਾ ਜੀ ਦੇ ਕੋਲੇ ਹੀ ਆ ਉਸ ਦਿਨ ਤੋਂ ਮਾਤਾ ਨੂੰ ਉਹਨਾਂ ਨੇ ਕੱਲਿਆ ਨਹੀਂ ਛੱਡਿਆ ਜੰਦੀ ਮਾਤਾ ਦਾਖਲ ਆ ਸਾਡੇ ਕੋਲ ਤੇ ਅੱਜ ਵੀ ਬੋਪਾਰਾਮਾ ਪਿੰਡ ਦੀ ਪੰਚਾਇਤ ਆਈ ਹੋਈ ਹੈ ਸਾਸੀ ਕਲ ਬਾਈ ਜੀ ਵੈਗਰ ਜੀ ਦਾ ਖਾਲਸਾ ਵੈਗਰ ਜੀ ਬੋਪਾਰਾਮਾ ਪਿੰਡ ਦੀ ਪੰਚਾਇਤ ਆਈ ਹੋਈ ਹੈ ਮਾਤਾ ਜੀ ਤੇ ਬੇਟੇ ਆਏ ਨੇ ਪੂਰਾ ਪਰਿਵਾਰ ਮਾਤਾ ਜੀ ਨੂੰ ਲੈਣ ਆਏ ਮਾਤਾ ਜੀ ਦਾ ਦੋਤਾ ਵਾ ਵੀਰੇ ਤੁਸੀਂ ਕਿਹੜਾ ਪਿੰਡ ਤੋਂ ਆ? ਮੇਰਾ ਦਾਦ ਪਿੰਡ ਹੈ ਦਾਦਾਂ ਤੋਂ ਆ ਮੈਂਬਰ ਪੰਚਾਇਤ ਆਏ ਨੇ ਤਿੰਨ ਬੋਪਾਰਾਮਾ ਤੋਂ ਠੀਕ ਹੈ ਜੀ ਯਾਨੀ ਕਿ ਪੰਚਾਇਤ ਆਈ ਹੈ ਤੇਰੇ ਅੱਛਾ ਸਹੁਰਿਆਂ ਤੋਂ ਅੱਛਾ ਦੇਖ ਹੁਣ ਤੂੰ ਦੁਬਾਰਾ ਆਪਣੇ ਘਰ ਵਾਪਸੀ ਕਰਨ ਲੱਗੀ ਆ ਠੀਕ ਆ ਜੀ ਹਨਾ ਹੁਣ ਕਿ ਉੱਥੇ ਹੀ ਰਹਿਣਾ ਆਪਦੇ ਮੁੰਡੇ ਕੋਲੇ ਕਿਹੜੇ ਮੁੰਡੇ ਕੋ ਰਹਿਣਾ ਚਾਹੁੰਨੀ ਆ ਤੂੰ ਮੈਂ ਆ ਬੱਗੂ ਕੋਲੇ ਰਹਿਣਾ ਬੱਕ ਸੀਰੇ ਕੋਲੇ ਨਹੀਂ ਰਹਿਣਾ ਸੀਰੇ ਕੋਲੇ ਨਹੀਂ ਕੋਥੇ ਨਹੀਂ ਓਕੇ ਜੇ ਉਹ ਲੈਣ ਆ ਜੇ ਤੈਨੂੰ ਅੱਬੇ ਉਹੀ ਨਹੀਂ ਜਾਣਾ ਤੇ ਜੇ ਕੱਲ ਨੂੰ ਬੱਗੂ ਲੜ ਪਿਆ ਤੇਰੇ ਨਾਲ ਫੇਰ ਫੇਰ ਮੈਂ ਤੁਹਾਡੇ ਕੋਲੇ ਆ ਜੀ ਤੇ ਅੱਜ ਮਾਂ ਗਰਨਾਮ ਕੋਰ ਆਪਣੇ ਪਰਿਵਾਰ ਚ ਆਪਣੇ ਬੱਚਿਆਂ ਚ ਚੱਲੀ ਆ ਆਪਣੇ ਦੋਤਿਆਂ ਪੋਤਿਆਂ ਦੇ ਵਿੱਚ ਚੱਲੀ ਆ ਮਾਂ ਅਸੀਂ ਕਾਫੀ ਟਾਈਮ ਤੋਂ ਟਾਲ ਰਹੇ ਸੀ ਕਿਉਂਕਿ ਵੀਰੇ ਹੁਣੀ ਤਾਂ ਇਹ ਸਾਰੇ ਬੋਪਰਮਾਂ ਵਾਲੇ ਤਾਂ ਇਨਕਾ ਮਾਤਾ ਜੀ ਦੀ ਬੇਟੀ ਐ ਦਾਦਾ ਤੋਂ ਉਸ ਦਿਨ ਤੋਂ ਹੀ ਕਹੀ ਜਾਂਦੇ ਸੀਗੇ ਵੀ ਅਸੀਂ ਮਾਤਾ ਜੀ ਨੂੰ ਘਰੇ ਲੈ ਜੀਏ ਘਰੇ ਲੈ ਜੀਏ ਪਰ ਸਾਡੀ ਐਸ ਵੀ ਹਜੇ ਮਾਤਾ ਜੀ ਦੇ ਪੂਰੇ ਟੈਸਟ ਹੋ ਜਾਣ ਚੈੱਕ ਅਪ ਹੋ ਜਵੇ ਇੱਕ ਮਾਤਾ ਜੀ ਦੇ ਸ਼ੋ ਹੋ ਰਿਆ ਸੀ ਫੈਕਚਰ ਥੋੜਾ ਜਿਹਾ ਮੋਢੇ ਦੇ ਵਿੱਚ ਕਿਉਂਕਿ ਉਹਨੇ ਕਟਮਰ ਬਹੁਤ ਜ਼ਿਆਦਾ ਕੀਤੀ ਹੋਈ ਸੀ ਪੜ ਕੇ ਬਾਹ ਐਦਾਂ ਮਚੋੜ ਦਿੰਦਾ ਸੀ ਮਾਂ ਦੀ ਆਹ ਆ ਟੁੱਟੀ ਹੋਈ ਹੈ ਬਾਹ ਆ ਟੁੱਟੀ ਹੋਈ ਹੈ ਨਾ ਨਹੀਂ ਬਾਈਪਾਰਟੀ ਹੋਈ ਸੀ ਸ਼ੋਹਨ ਰਾਮਾ ਨਹੀਂ ਬਾਹ ਕਿਹੜੀ ਟੁੱਟੀ ਸੀ ਬਾਹ ਪਹਿਲਾਂ ਉਹ ਆਹ ਆ ਟੁੱਟੀ ਹੋਈ ਸੀ ਬਾਹ ਤੇ ਆ ਦੇਖੋ ਬਾਹ ਟੁੱਟ ਕੇ ਕਿੱਦਨੂ ਗਈ ਇਸ ਬਾਹ ਨੂੰ ਵੀ ਇਦਾਂ ਫੜ ਕੇ ਘਮਾਰਨਦਾ ਸੀ ਕੋਈ ਨਾ ਰਹਿਣਦੇ ਰਹਿਣਦੇ ਕੋਈ ਰਹਿਣਦੇ ਅੱਛਾ ਇੱਥੋਂ ਦੇਖੋ ਬਾਹ ਹੁਣ ਐ ਮੋੜਦੀ ਹੈ ਨਾ ਤੇ ਇਹਨੂੰ ਫੜ ਕੇ ਐ ਮੋਚੋੜ ਕੇਆਂ ਘੇੜੇ ਦੇ ਕੇ ਇਦਾਂ ਇਦਾਂ ਪਿੱਛੇ ਲਾ ਅਨਦਾ ਸੀ ਮੋੜ ਕੇ ਮਾਤਾ ਦੀ ਬਾ ਤੇ ਮਾਤਾ ਚੀਕਾਂ ਮਾਰਦੀ ਚੀਕਾਂ ਮਾਰ ਜ ਮੰਜੇ ਤੱਕ ਤੇ ਥੱਲੇ ਮਾਰਨਾ ਥੱਲੋਂ ਤੱਕ ਬੰਦੇ ਤੇ ਮਾਰਨਾ ਤਕ ਪਤਾ ਨਹੀਂ ਕਿੰਨੀ ਤਾਕਤ ਸੀ ਇਸ ਮਾਂ ਚ ਜਿਹੜੀ ਐ ਦਾ ਪੇਰ ਨਹੀਂ ਜਾ ਰਿਹਾ ਕਿ ਜਿਵੇਂ ਤਾਂ ਕੋਈ ਨਾਲ ਕਹਿੰਦੇ ਸੌਰੀ ਇਹ ਇੰਨਾ ਤਾਂ ਤੋ ਕੁੱਟੀਆਂ ਆ ਕਿ ਤੂੰ ਐਂ ਕਾਤੇ ਕਰਦੇ ਤੂੰ ਐਂ ਕਹੇ ਆਪਣੇ ਪੁੱਤ ਵੀ ਪਾਲੇ ਧੀਆ ਵੀ ਪਾਲੀਆਂ ਪੜ੍ਹਾਈਆਂ ਲਿਖਾਈਆਂ ਵੀ ਬੱਚਿਆਂ ਨੂੰ ਅੱਜ ਬੇਟੀ ਇੱਕ ਬਾਹਰ ਬੈਠੀ ਆ ਆਸਟ੍ਰੇਲੀਆ ਦੇ ਵਿੱਚ ਮਤਲਬ ਸਾਰਾ ਕੁਝ ਪ੍ਰਮਾਤਮਾ ਦੀ ਮਿਹਰ ਨਾਲ ਇਸ ਮਾਂ ਨੇ ਆਪਣੇ ਜੀਵਨ ਚ ਕੀਤਾ ਬਸ ਆਖੀਰਲੇ ਪੈਰ ਚ ਆ ਕੇ ਜਿਹੜੇ ਪੁੱਤ ਤੇ ਸਭ ਤੋਂ ਵੱਧ ਮਾਣ ਕਰਦੀ ਸੀ ਹਾਲਾਂਕਿ ਉਹਨੇ ਗਲਤੀ ਵੀ ਕੀਤੀ ਉਹਨੇ ਵਿਆਹ ਨਹੀਂ ਕਰਾਇਆ ਬਿਨਾ ਵਿਆਹ ਕੀਤੇ ਹੋਵੋ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਕਿਸੇ ਔਰਤ ਦੇ ਨਾਲ ਰਹਿੰਦਾ ਸੀ ਜਿਹਦੇ ਦੋ ਬੇਟੇ ਆ ਪਹਿਲਾਂ ਹੀ ਤੇ ਫੇਰ ਵੀ ਇਸ ਮਾਣ ਨੇ ਉਹਦੀ ਸਪੋਰਟ ਕੀਤੀ ਵਿਚਾਲੇ ਦੀ ਵੱਡਾ ਵਾ ਇਹਦੀ ਰੋਟੀ ਪੱਕਦੀ ਹੋ ਜੂ ਕਿਉਂਕਿ ਛੋਟਾ ਵਿਆਹ ਹੋਇਆ ਸੀਗਾ ਇਹਦੇ ਬੱਚੇ ਸੀਗੇ ਤੇ ਜਿਹੜਾ ਦੂਸਰਾ ਭਰਾ ਸੀ ਇਹਨਾਂ ਦਾ ਉਹ ਵੀ ਵਿਆਹ ਹੋਇਆ ਸੀ ਉਹ ਇਸ ਦੁਨੀਆ ਤੋਂ ਤੁਰ ਗਿਆ ਉਹਦੇ ਵੀ ਬੱਚੇ ਨੇ ਕਿਨੇ ਕਿਨੇ ਤੇ ਪਰ ਜਿਹਨੇ ਤੇ ਬੇਬੇ ਨੂੰ ਸਭ ਤੋਂ ਵੱਧ ਮਾਣ ਸੀ ਉਹਨੇ ਮਾਤਾ ਦੇ ਨਾਲ ਉਹ ਹਾਲਾਤ ਕੀਤੇ ਜਿਹੜੇ ਇੱਕ ਪੁੱਤ ਆਪਣੀ ਮਾਂ ਨਾਲ ਉਹ ਇਸ ਤਰ੍ਹਾਂ ਦਾ ਕੁਝ ਕਰੂਗਾ ਸੋਚਣਾ ਵੀ ਜਿਨਨੇ ਕਿ ਪਾਪ ਲੱਗਦਾ ਵੀ ਐਦਾਂ ਹੋ ਸਕਦਾ ਇੱਕ ਪੁੱਤ ਆਪਣੀ ਮਾਂ ਨਾਲ ਇੰਨੀ ਦਰਿੰਦਗੀ ਦਿਖਾਊਗਾ ਤੇ ਮਾਤਾ ਦੀ ਨਾਂ ਤਾਂ ਧੀਆਂ ਨਾਲ ਸਾਂਸੀ ਦੂਜੀਆਂ ਨਾਲ ਦੂਜੀ ਨਾਲ ਨਾ ਆਪਣੇ ਦੂਜੇ ਬੱਚਿਆਂ ਨਾਲ ਤਾਂ ਸੀ ਕਿਉਂਕਿ ਉਹ ਮਾਤਾ ਦੀ ਤਨਖਾਹ ਜਿਹੜੀ ਮਾਤਾ ਦੀ ਪੈਨਸ਼ਨ ਸੀ ਸੌਰੀ ਉਹਦੇ ਲਾਲਚ ਦੇ ਵਿੱਚ ਮਾਤਾ ਨੂੰ ਕਿਸੇ ਨੂੰ ਮਿਲਣ ਨਹੀਂ ਸੀ ਦਿੰਦਾ ਮਾਤਾ ਨੂੰ ਕਿਸੇ ਨੂੰ ਬੋਲਣ ਨਹੀਂ ਸੀ ਦਿੰਦਾ ਤੇ ਕੁਝ ਮਾਤਾ ਵੀ ਚਲੋ ਪੁੱਤਰ ਦੇ ਪ੍ਰੇਮ ਦੇ ਵਿੱਚ ਥੋੜਾ ਝੋਕੀ ਵੀ ਚਲ ਮੇਰਾ ਪੁੱਤ ਤਾਂ ਕਿਵੇਂ ਇਹਦਾ ਕਿਵੇਂ ਨਾ ਕਿਵੇਂ ਘਰ ਬਸਜੂ ਸਾਸਿਕਾਲ ਭੈਣ ਸਾਸਿਕਾਲ ਹਾਂਜੀ ਹਾਂਜੀ ਬਾਤਾ ਆ ਬੈਠੇ ਨੇ ਵੱਡੀ ਕੁੜੀ ਛੋਟੀ ਆ ਵੱਡੀ ਕੁੜੀ ਆ ਛੋਟੀ ਆ ਇਹ ਤੂੰ ਬਾਹਰ ਲਈ ਅਛੋ ਗਈ ਆ ਇਹ ਵੱਡੀ ਕੁੜੀ ਆ ਮਾਂ ਆ ਫਿਰ ਮੈਂ ਛੋਟੀ ਆ ਛੋਟੀ ਆ ਕਿਹ ਕਿਹਨਾ ਇਹਨਾਂ ਤੁਹਾਨੂੰ ਮੈਸੇਜ ਕੀਤਾ ਸੀ ਮੈਂ ਹਾਂ ਹਾਂ ਮੈਨੂੰ ਪਤਾ ਮੈਂ ਉਹੀ ਗੱਲ ਕਰ ਰਹੀ ਤੁਸੀਂ ਹੁਣ ਦੱਸਿਆ ਸਾਨੂੰ ਧੰਨਵਾਦ ਤੁਹਾਡਾ ਇਹ ਤੁਹਾਡੀਆਂ ਦੋਨੇ ਭਾਬੀਆਂ ਆਈਆਂ ਹੋਈਆਂ ਜੀ ਭੈਣ ਆਈ ਹੋਈ ਆ ਪਿੰਡ ਦੇ ਪੰਚਾਇਤ ਮੈਂਬਰ ਆਏ ਹੋਇਆ ਭਾਣੇ ਤਿੰਨੋ ਤੇ ਭਤੀ ਢੁੱਡਾ ਭਤੀਜਾ ਭਾਣ ਜਾ ਵੀ ਆਏ ਹੋਇਆ ਤੁਹਾਡਾ ਭਰਾ ਵੀ ਆਏ ਹੋਇਆ ਜੱਗੂ ਭਾਈ ਠੀਕ ਆ ਜੀ ਤੇ ਇਹ ਸਾਰੇ ਜਾਣੇ ਲੈਣ ਆਏ ਆ ਜੀ ਅਸੀਂ ਤੁਹਾਨੂੰ ਤਾਂ ਇਨਫੋਰਮ ਕੀਤਾ ਸੀ ਜਾਣਕਾਰੀ ਦਿੱਤੀ ਸੀ ਵੀ ਦੇਖੋ ਮਾਤਾ ਜੀ ਨੂੰ ਵੀ ਅਸੀਂ ਪੁੱਛਿਆ ਸੀ ਮਾਤਾ ਵੀ ਚਾਹੁੰਦੀ ਆ ਵੀ ਮੈਂ ਆਪਣੇ ਬੱਚੇ ਇਹਨਾਂ ਦੇ ਨਾਲ ਜਾਣਾ ਬੇਟੇ ਦੇ ਨਾਲ ਛੋਟੇ ਦੇ ਨਾਲ ਜਾਣਾ ਠੀਕ ਆ ਜੀ ਹਾਂ ਮਾਂ ਕੀ ਕਰਨਾ ਤੋ ਕੀ ਕਰਨਾ ਆਵਾਜ਼ ਕਿ ਮੈਂ ਰਤਾ ਤੇਰਾ ਮੈਂ ਇੱਕ ਬੱਗੂ ਨਾਲ ਜਾਣਾ ਬੋਪਾਰਾ ਬੰਦ ਅੱਛਾ 2018 ਤੋਂ ਲੈ ਕੇ ਬੱਗੂ ਦਾ ਕੀ ਰਿਐਕਸ਼ਨ ਸੀ ਤੇਰੇ ਨਾਲ ਬੱਗੂ ਨੇ 2018 ਤੋਂ ਲੈ ਕੇ ਤੇ ਨਹੀਂ ਸਾਰ ਨਹੀਂ ਇਹ ਕਹਿੰਦੀ ਕਹਿੰਦੀ ਜਿਹੜਾ ਪਹਿਲਾਂ ਨਹੀਂ ਤੈਨੂੰ ਬੱਗੂ ਨੇ ਪੁੱਛਿਆ ਹੁਣ ਪੁੱਛਦਾ ਵਾ ਕਹਿੰਦੀ ਆ ਦੇਖੋ ਪਹਿਣੇ ਪੁੱਛ ਲਿਆ ਤਾਂ ਉਹ ਨਹੀਂ ਪੁੱਛਿਆ ਕਹਿੰਦੇ ਤਾਂ ਹੀ ਪੜਾਉਂਦੀ ਸੀ ਤਾਂ ਹੀ ਉਹਨਾਂ ਨੂੰ ਲਿਖਾਉਂਦੀ ਸੀ ਤੇਰਾ ਪੁੱਛੇ ਕਿੰਨੀ ਟੋ ਕਰਾਉਂ ਨਿੱਕਾ ਮੈਂ ਉਹ ਲਾਤਾ ਪਿਆ ਉਹ ਖੁਦੋ ਲੀਰਾਂ ਦੀ ਖੋਲਾਂਗੇ ਬਹੁਤ ਕੁਝ ਨਿਕਲੂ ਐ ਤਾਂ ਬੱਚ ਤੇਰੀ ਵੀ ਨਾ ਸਾਡਾ ਫੇਰੀ ਗੱਲ ਸਰ ਮੈਂ ਤਾਂ ਹਾਂ ਰਹਿ ਜੀ ਪਹਿਣਾ ਮੇਰੇ ਨਾਲ ਤੇਰਾ ਬਿਨਾ ਬੱਚਾ ਜੂ ਮੇਰੀ ਗੱਲ ਮੇਰੇ ਨਾਲ ਸਿੱਧੀ ਗੱਲ ਕਰਨਾ ਠੀਕਾ ਮੇਰਾ ਤੇਰੇ ਨਾਲ ਫੇਰ ਕੋਈ ਲੈਣ ਦੇਣ ਨਹੀਂ ਚਿਕਾ ਮੈਨੂੰ ਉਹਨੇ ਵੀ ਬਦਨਾਮ ਕਰ ਦਿੱਤਾ ਕਿ ਘੁੱਟ ਮਾਰ ਕੇ ਚਲੀ ਗਈ ਟੁੰਮਾ ਲੈ ਗਈ 10000 ਰੁਪਇਆ ਵੀ ਮੇਰਾ ਲੈ ਗਈ ਟੁੰਮਾ ਮੈਂ ਤੈਨੂੰ ਖੜਾ ਕੇ ਆਈਆਂ ਆਉਂਦੀ ਆਉਂਦੀ ਚੱਲ ਕੇ ਟੁੰਮਾ ਮੈਂ ਉਹ ਤੋਂ ਲਈਆਂ ਨਹੀਂ ਸੀ ਮੈਂ ਸੁਨਿਆਰੇ ਤੋਂ ਛੜਾਈਆਂ ਸੀ ਟੁੰਮਾ ਟੁੰਮਾ ਮੈਂ ਤੈਨੂੰ ਜਿੰਨੇ ਮੈਂ ਉਥੋਂ ਤੁਰੀਆਂ ਮੈਂ ਤੈਨੂੰ ਖੜਾ ਕੇ ਇੱਕ ਨਹੀਂ ਬੜਕੀ ਛੜਾਈਆਂ ਸੀ ਤੂੰ ਕੁਝ ਬੋਲੀ ਚੱਲ ਤੂੰ ਹਣਾ ਟੁੰਮਾ ਤੈਨੂੰ ਦੇ ਕੇ ਗਈ ਦੀ ਕੋਈ ਟੁੰਮਾ ਹੈ ਉਹ ਤਾਂ ਮੇਰੇ ਕੋਲੇ ਹੈਗੀਆ ਵਾ ਚਿਕਾ ਉਹਨੇ ਕੋਲੇ ਉਹਨੇ ਕੋਲੇ ਹੈ ਨਾ ਉਹਨੇ ਕੋਲੇ ਹਾਂ ਉਹਨੇ ਕੋਲੇ ਦੋ ਆ ਸੁਣਿਓ ਗੱਲਾਂ ਨਹੀਂ ਸੁਣੋ ਹਾਂਜੀ ਕੀ ਮੇਰੀ ਗੱਲ ਸੁਣਿਓ ਹੂੰ ਸੁਣ ਰਹੇ ਆਂ ਜੀ ਸੁਣ ਰਹੇ ਸਾਰੇ ਸੁਣ ਰਹੇ ਜਿਹੜੀਆਂ ਇੱਥੇ ਗੱਲਾਂ ਹੁੰਦੀਆਂ ਨੇ ਨਾ ਮੇਰੇ ਕੋਲੇ ਪਹੁੰਚ ਹੀ ਜਾਂਦੀਆਂ ਹਨਾ ਜੀ ਇਹ ਮੇਰੀ ਭੈਣ ਬੈਠੀ ਆ ਵੰਡੀ ਇਹਨੇ ਮੇਰੇ ਨਾਲ 2020 ਦੇ ਵਿੱਚ ਮੇਰੇ ਨਾਲ ਸਾਰੇ ਰਿਸ਼ਤੇ ਤੋੜਨੇ ਮੈਨੂੰ ਕੋਈ ਮਤਲਬ ਨਹੀਂ ਮੈਂ ਕੋਈ ਗੱਲ ਨਹੀਂ ਕੀਤੀ ਇਹਦਾ ਨਾ ਵਾਸਤਾ ਨਹੀਂ ਇਹ ਫਿਰ ਨਹੀਂ ਆਈ ਲੱਗੀ ਮੈਨੂੰ ਫੜਾ ਕੇ ਜੀ ਸੁਣਿਆ ਮੇਰੀ ਗੱਲ ਹੂੰ ਇਹਨੇ ਮਾਂ ਨੇ ਮੇਰੀ ਨੇ ਬਦਨਾਮ ਕੀਤਾਗਾ ਵੀ ਉਹਨੇ ਕਹਿ ਦਿੱਤਾ ਵੀ ਉਹਨੇ ਦੋ ਦੇ ਬੱਚੇ ਪੜਾਤੇ ਵਿਆਹ ਤੇ ਠੀਕ ਆ ਵਿਆਹ ਦਾ ਖਰਚਾ ਕਰਤਾ ਭਈ ਮੈਂ ਮੈਂ ਕਹਿ ਰਹੀ ਹਾਂ ਮੇਰੇ ਵੱਲੋਂ ਇਹ ਕਹਿ ਰਹੀ ਆ ਮੈਨੂੰ ਬਦਨਾਮ ਕਰਦੀ ਆ ਵੀ ਵੱਡੀ 2.5 ਲੱਖ ਰੁਪਏ ਰੱਖੀ ਬੈਠੀ ਆ 2.5 ਲੱਖ ਰੁਪਏ ਮੈਨੂੰ ਦੇ ਵੱਡੀ ਨੇ ਪੈਨਸ਼ਨ ਖਾਧੀ ਮੈਂ ਮਾਂ ਦੀ ਪੰਜੀ ਦੀ ਦੁਆਰ ਨਹੀਂ ਏ ਸਾਰੇ ਪੰਚਾਇਤ ਮੈਂਬਰ ਸੁਣ ਰਹੇ ਨੇ ਜਿੱਤਨੇ ਮੇਰਾ ਪਿਓ ਮਰਿਆ ਜਦੋਂ ਪੈਸਾ ਜੀਤੋਂ ਲੈਣਾ ਸੀ ਆ ਛੋਟਾ ਭਰਾ ਉਹਦੇ ਕਰੇ ਹਰ ਰੋਜ਼ ਤਰਦੇ ਨੂੰ ਜਾ ਕਰਦਾ ਸੀ ਕਿ ਮੈਂ ਮੇਰੇ ਪਿਓ ਦੇ ਪੈਸੇ ਲੈਣੇ ਨੇ ਜਿੱਤਨੇ ਬੈਂਕ ਦਾ ਕਰਜ਼ਾ ਤਾਰਨਾ ਸੀ ਨਾ ਇਹ ਭੈਣ ਭਾਈਆਂ ਤੋਂ 500 ਰੁਪਏ ਬੈਂਕ ਕਿੰਨੀ ਨਿਕਲਿਆ ਮੈਂ ਆ ਮੇਰੀ ਭੁਲਾਈ ਬੱਟੀ ਹੈ ਵੱਡੀ ਕੁਲਵੰਤ ਠੀਕ ਹੈ 8 ਦਿਨ ਮੋਟਮਾਰ ਕੀਤੀ ਆ ਉਹ ਅਸੀਂ ਦਿਨਾਂ ਭੈਣ ਭਰਾਵਾਂ ਨੇ ਪਿਓ ਦਾ ਕਰਜ਼ਾ ਬੈਂਕ ਦੇ ਵਿੱਚ ਤਾਰਿਆ ਹੁੰਦੇ ਕੋ ਭੈਣ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਨਾਲ ਸਹਿਮਤ ਆ ਦੇਖੋ ਇਹ ਗੱਲਾਂ ਤਾਂ ਠੁੱਟੀਆਂ ਗਈਆਂ ਘਰੇਲੂ ਹਨਾ ਅਸੀਂ ਇਸ ਚੀਜ਼ ਦੇ ਵਿੱਚ ਦੇਖੋ ਸਾਡਾ ਤਾਂ ਕੋਈ ਲਿੰਕ ਨਹੀਂ ਮੈਂ ਤਾਂ ਤੁਹਾਨੂੰ ਸਿਰਫ ਇਨਫੋਰਮ ਕੀਤਾ ਔਰ ਮਾਤਾ ਜਾਣਾ ਚਾਹੁੰਦੀ ਹੈ ਹਨਾ ਅਸੀਂ ਮਾਤਾ ਦੇ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਰਿਕਵੈਸਟ ਮੰਨੋ ਭੇਜ ਦਿਓ ਲੈਟਰ ਲਗਾ ਤਰ ਲੋ ਕਾਹ ਲੱਗਣਾ ਨੂੰ ਮੇਰੇ ਤੇ ਕੋਈ ਗੱਲ ਆਉਂਦੀ ਆ ਠੀਕ ਹੈ ਨਾ ਮੈਂ ਮੈਂ ਕੁਝ ਨਹੀਂ ਸੋਣਾ ਆਪਣੇ ਤੇ ਫਿਰ ਵੀ ਹੂੰ ਨਹੀਂ ਨਹੀਂ ਬਿਲਕੁਲ ਤੁਹਾਡੀ ਇਹ ਆਪਸੀ ਭੈਣ ਭਰਾਵਾਂ ਦੀ ਗੱਲ ਆ ਅਸੀਂ ਇਤੋਂ ਲਿਖਾ ਕੇ ਪ੍ਰੋਪਰ ਭੇਜਾਂਗੇ ਜ਼ਿੰਮੇਵਾਰੀ ਲੈ ਕੇ ਪੰਚਾਇਤ ਨਾਲ ਆਈ ਹੈ ਪੰਚਾਇਤ ਦੀ ਜ਼ਿੰਮੇਵਾਰੀ ਨਾਲ ਭੇਜਣ ਲੱਗੇ ਆ ਅਸੀਂ ਕਿਉਂਕਿ ਅਸੀਂ ਕੱਲਿਆਂ ਨਾਲ ਤਾਂ ਉਦੋਂ ਦੇ ਕਹਿੰਦੇ ਸੀ ਅਸੀਂ ਭੇਜਿਆ ਨਹੀਂ ਅਸੀਂ ਇਹਨਾਂ ਨੂੰ ਕਹਿ ਦਿੱਤੀ ਪੰਚਾਇਤ ਲੈ ਕੇ ਆਏ ਉਹ ਨਾਲ ਮੈਂ ਤੁਹਾਨੂੰ ਗੱਲ ਦਾ ਬਾਕੀ ਆ ਵੀਰੇ ਉਹ ਨਹੀਂ ਸਾਨੂੰ ਜਾਣਦੇ ਪੁਰਾਣੇ ਨਾ ਵੀਰੇ ਉਹ ਵੀਰੇ ਉਹ ਮੈਨੂੰ ਇੱਕ ਫੋਟੋ ਕਾਪੀ ਭੇਜ ਦਿਓ ਹਾਂ ਉਹ ਭੇਜ ਦਾਂਗੇ ਠੀਕ ਆ ਮਾ ਕਾਨੂੰ ਠੀਕ ਆ ਮਾ ਪਤਾ ਨਹੀਂ ਕਿਦੋਂ ਦੁਬਾਰਾ ਗੱਲਾਂ ਹੋਣਗੀਆਂ ਤੁਹਾਡੀਆਂ ਗੱਲ ਕਰ ਲਾ ਦੁਬਾਰਾ ਪਤਾ ਨਹੀਂ ਕਦੋਂ ਹੋਣੀ ਹੈ ਗੱਲ ਹੁਣ ਸਲਾਮਤ ਤੈਨੂੰ ਤੈਨੂੰ ਰੱਖ ਲੱਖ ਸ਼ੁਕਰ ਆਦੇ ਅਮੀ ਨੇ ਮੈਨੂੰ ਜੱਗ ਦਿਖਾਇਆ ਠੀਕ ਹੈ ਉਹ ਗਣੀ ਮੇਰੀ ਆਖਰੀ ਸਲਾਮ ਹੈ ਤੈਨੂੰ ਹੁਣ ਆਖਰੀ ਹਾਂ ਚੰਗਾ ਆ ਬੰਦੀ ਲੋਕਾ 2018 ਤੋਂ ਪਹਿਲੇ ਸ਼ਰਤਾ ਉਹ ਪੰਨ ਬੈਂਡ ਨਹੀਂ ਆਉਣਾ ਚੰਗਾ ਆ ਬਾ ਸਾਥ ਇਸਲਾਮ ਆ ਜਿੱਦ ਤੇ ਆਂ ਸੀ ਬਾਰੀ ਮੂੰ ਦੇ ਇਸ ਲਈ ਮੈਂ ਬਸ ਕਹ ਲੈ ਦੇ ਤੇ ਜਿਹੜੇ ਹੁੰਦੀ ਤਾਂ ਬੈ ਤੇਰੇ ਚੜਪ ਹੋ ਉਸਦੀ ਨਹੀਂ ਬਾਸ ਚੀਕਾ ਕੋਈ ਨਹੀਂ ਤੇ ਫੈਰ ਬਰੋਸ ਕਰ ਸੀ ਮੇਰਾ ਚਲੋ ਭੈਣੇ ਗੁੱਸਾ ਨਾ ਕਰੋ ਕੋਈ ਨਾ ਤੁਸੀਂ ਮੈਂ ਤਾਂ ਕਹਿਣਾ ਜਦੋਂ ਵੀ ਚਲੋ ਮਾਂ ਦੇ ਜਦੋਂ ਆਓ ਇੰਡੀਆ ਮਿਲ ਕੇ ਜਾਇਓ ਰਿਕਵੈਸਟ ਹੀ ਆ ਕੋਈ ਨਾ ਆਪਾਂ ਇੱਥੇ ਬੁਲਾ ਲਾਂਗੇ ਇੱਥੇ ਸੱਦ ਕੇ ਮਿਲ ਲਾਂਗੇ ਜਦੋਂ ਤੁਸੀਂ ਆਓਗੇ ਨਾ ਤੁਸੀਂ ਮੇਰੇ ਕੋ ਆ ਜਿਓ ਮਾਤਾ ਨੂੰ ਆਪਾਂ ਇੱਥੇ ਬੁਲਾ ਲਾਂਗੇ ਇੱਥੇ ਮਿਲ ਲਿਓ ਸੱਦ ਕੇ ਮੇਰੇ ਪਿਓ ਦਾ ਘਰ ਆ ਮੈਨੂੰ ਕੋਈ ਰੋਕ ਨਹੀਂ ਸਕਦਾ ਬਸ ਜਿਹੜੇ ਕੋ ਇਹਨਾ ਉਹ ਬੜੇ ਚੜੜ ਚੜਕਦੇ ਨੇ ਹਾਂ ਚਲੋ ਹੁੰਦਾ ਹੀ ਆ ਭੈਣੇ ਘਰਾਂ ਦੇ ਵਿੱਚ ਕੀ ਕਰੀਏ ਹੁਣ ਅੱਜ ਕੱਲ ਦੂਰੀਆਂ ਇੰਨੀਆਂ ਵੱਧ ਜਾਂਦੀਆਂ ਠੀਕ ਆ ਭੈਣੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੁਹਾਡਾ ਮਾਤਾ ਜੀ ਦੇ ਬੇਟੇ ਕਰਮਜੀਤ ਸਿੰਘ ਜਸਵਿੰਦਰ ਸਿੰਘ ਪੰਚਾਇਤ ਮੈਂਬਰ ਗਰਦੀਪ ਸਿੰਘ ਮੈਂਬਰ ਪੰਚਾਇਤ ਸਿਖਪਾਲ ਸਿੰਘ ਮੈਂਬਰ ਪੰਚਾਇਤ ਤੇ ਜਗਤਾਰ ਸਿੰਘ ਹੈ ਜੀ ਇਹ ਵੀਰੇ ਸਿੱ ਸਾਡੇ ਕੋਲੇ ਪਹੁੰਚੇ ਆ ਤੇ ਦੋਤਾ ਸ਼ਮਸ਼ੇਰ ਸਿੰਘ ਤੇ ਗੁਰ ਕਰਪਾਲਾ ਗੁਰ ਕਰਪਾਲ ਵਰਕਰਪਾਲ ਸਿੰਘ ਪੋਤਾ ਤੇ ਕਲਵੰਤ ਕੌਰ ਮਾਤਾ ਦੀ ਨੂੰਹ ਆ ਤੇ ਮਨਦੀਪ ਸਿੰਘ ਪਿੰਡ ਵਾਸੀ ਆ ਤੇ ਇੱਕ ਮਾਦਰੀ ਨੂੰ ਆ ਬਲਵੀਰ ਬਲਵੀਰ ਕੌਰ ਨੇ ਹਨਾ ਤੇ ਮਾਤਾ ਜੀ ਦੀ ਬੇਟੀ ਕਲਵੰਤ ਕੌਰ ਇਹ ਸਾਰੇ ਕਲਵੰਤ ਕੌਰ ਇਹ ਕੇ ਨਾਮ ਬਲਵੀਰ ਤੇ ਇਹ ਇਤੂ ਮਾਤਾ ਜੀ ਨੂੰ ਅੱਜ ਆਪਣੇ ਨਾਲ ਲੈ ਕੇ ਆ ਰਹੇ ਨੇ ਅਸਰ ਤੇ ਜਿਹੜੀ ਮੰਦ ਚੁੰਨੀ ਲਈ ਆ ਇਹ ਵੀ ਉੱਥੋਂ ਬਾਬਾ ਗਰਜੀਤ ਸਿੰਘ ਜੀ ਦੇਖ ਕੇ ਗਏ ਉਸ ਦਿਨ ਤੇ ਮਾਤਾ ਜੀ ਦੇ ਕੰਨਾਂ 'ਚ ਜਿਹੜੀਆਂ ਵਾਲੀਆਂ ਪਾਈਆਂ ਉਹ ਵੀ ਬਾਬਾ ਗਰਜੀਤ ਸਿੰਘ ਜੀ ਦੇਖ ਕੇ ਗਏ ਨੇ ਉਹਨਾਂ ਦੇ ਵੀ ਕਿਵੇਂ ਮਨ ਦੇ ਵਿੱਚ ਫੁਰਨਾ ਆਇਆ ਕਿੱਦਾਂ ਉਹਨਾਂ ਦੇ ਮਨ 'ਚ ਗੱਲ ਬੱਸ ਕੇ ਬਾਬਾ ਜੀ ਨੂੰ ਇੱਥੇ ਤਿੱਕਰ ਲੈ ਕੇ ਆਏ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਮਾਂ ਦੀਆਂ ਕੁਇਸਚਨ ਨੂੰ ਪੂਰਾ ਕੀਤਾ ਤੇ ਉੱਥੇ ਆਪਾਂ ਜੇ ਵਿਚਾਰੀਏ ਇਸ ਗੱਲ ਨੂੰ ਵੀ ਉਹ ਪੁੱਤ ਵੀ ਸੀ ਮਾਂ ਦਾ ਜਿਹਨੇ ਮਾਂ ਦੀ ਸੰਘੇ ਘੁੱਟਣ ਦੀ ਕੋਸ਼ਿਸ਼ ਕੀਤੀ ਮਾਰਨ ਦੀ ਕੋਸ਼ਿਸ਼ ਤੇ ਹੁਣ ਅੱਜ ਆਪਾਂ ਸਾਰੇ ਕੋਈ ਦੁਆ ਦੇਈਏ ਕੋਈ ਅਰਦਾਸ ਕਰੀਏ ਕੋਈ ਅਸੀਸ ਦੇਈਏ ਬੇ ਮਾਂ ਆਪਣੇ ਘਰ ਜਾ ਕੇ ਆਪਣੇ ਪੁੱਤ ਪੋਤਿਆਂ ਚ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੀਤ ਕਰੇ ਤੰਦਰੁਸਤੀ ਭਰਿਆ ਜੀਵਨ ਬਖਸ਼ੀਤ ਤੇ ਬਹੁਤ ਬਹੁਤ ਧੰਨਵਾਦ ਆ ਭਾਈ ਤੁਹਾਡਾ ਸਾਰਿਆਂ ਦਾ ਪੰਚਾਇਤ ਦਾ ਵੀ ਧੰਨਵਾਦ ਆ ਤੇ ਮਾਤਾ ਜੀ ਦੇ ਪਰਿਵਾਰ ਦਾ ਵੀ ਹੁਣ ਤੇਰੀ ਜਿੰਮੇਵਾਰੀ ਹੈ ਵੀਰੇ ਹੁਣ ਮਾਂ ਦੀ ਅੱਖ ਚੋਂ ਹੰਝੂ ਨਾ ਡਿੱਗੇ ਕੋਈ ਭਾਈ ਮਾਂ ਦੀ ਬਸ ਏ ਰਿਕਵੈਸਟ ਹੈ ਮੇਰੇ ਨਾ ਤੇ ਹੁਣ ਮਾਂ ਦੀ ਬੀਲ ਚੇਅਰ ਜਿਹੜੀ ਉਹ ਪੁੱਤ ਨੇ ਫੜ ਲਈ ਆ ਤੇ ਸਾਡੀ ਜਿਹੜੀ ਪੁੱਤਾਂ ਦੀ ਸੇਵਾ ਬਖਸ਼ੀ ਸੀ ਵਾਹਿਗੁਰੂ ਨੇ ਸਾਨੂੰ ਪੁੱਤ ਬਣਨ ਦੀ ਮਾਂ ਦੀ ਅਸੀਂ ਆਪਣੇ ਵੱਲੋਂ 21 ਦਿਨ ਕੀਤੀ ਹੈ ਜੀ ਤੇ ਗਾਹਾਂ ਵਾਹਿਗੁਰੂ ਕਿਰਪਾ ਕਰਨ ਕਦੇ ਲੋੜ ਹੀ ਨਾ ਪਵੇ ਮਾਂ ਨੂੰ ਇੱਥੇ ਆਉਣ ਦੀ ਜਾਂ ਸਾਡੀ ਸੇਵਾ ਦੀ ਸਾਡੀਆਂ ਮਾਵਾਂ ਆਪਣੇ ਘਰਾਂ ਦੇ ਵਿੱਚ ਹੀ ਸੋਹਣੀਆਂ ਲੱਗਦੀਆਂ ਆਪਣੇ ਘਰ ਦੇ 베ੜੇ 'ਚ ਬੈਠੀਆਂ ਹੀ ਹੌਕਮ ਮਾਰਦੀਆਂ ਸੋਹਣੀਆਂ ਲੱਗਦੀਆਂ بس ਇਹ ਮਾਮ ਵੀ ਉੱਥੇ ਆਪਣੇ ਘਰ 'ਚ ਰਹਿ ਕੇ ਖੁਸ਼ ਰਵੀ ਆਂਦਰਸ ਰਵੀ ਤੇ ਅੱਜ ਮਾਤਾ ਜੀ ਦਾ ਪੁੱਤ ਮਾਤਾ ਨੂੰ ਲੈ ਕੇ ਜਾ ਰਿਹਾ ਵੇ ਠੀਕ ਹੈ ਭਾਈ ਜੀ ਭਾਇੂ ਜੀ ਕਾ ਖਾਲਸਾ ਠੀਕ ਹੈ ਮਾ ਸਤੋ ਕੋਈ ਗਸਤਾਕੀ ਹੋਈ ਹੋਵੇ ਮਾਫੀ ਹੈ ਰਾਮਾ ਗੇਕਾ ਗੱਡੀ ਤੇ ਗੱਡੀ ਤੇ ਆਹ ਦੇ ਗੱਡੀ ਖੜੀ ਆ ਗੱਡੀ ਧੰਨਵਾਦ ਠੀਕ ਹੈ ਮਾਂ ਸਾਤੋਂ ਕੋਈ ਗਲਤੀ ਹੋ ਗਈ ਤਾਂ ਮਾਫ ਕਰੀ ਮੇਰੀ ਗਲਤੀ ਹੈ ਨਹੀਂ ਨਹੀਂ